ਟੂਰਨਾਮੈਂਟ ਦੀ ਫੀਸ ਦੇਣ ਦੇ ਬਾਵਜੂਦ ਵੀ ਉਸ ਤੋਂ ਬਾਅਦ ਮੈਨੂੰ ਨਾ ਖਿਡਾਉਣਾ, ਮੇਰੀ ਥਾਂ 'ਤੇ ਫੀਲਡਰ ਖੜ੍ਹਾ ਕਰ ਦੇਣਾ, ਉਹ ਫਿਰ ਮੈਨੂੰ ਨਿਰਾਸ਼ਾ ਬਹੁਤ ਹੁੰਦੀ ਸੀਗੀ ਵੀ ਇਹ ਕੋਈ ਵਧੀਆ ਗੱਲ ਨਹੀਂ ਹੈਗੀ ਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਦੇ ਆਪ ਨੂੰ ਸੋਚਿਆ ਕੋਈ ਇੰਡੀਵਿਜੂਅਲ ਗੇਮ ਜਿਹੜੀ ਇਕੱਲੇ ਦੀ ਗੇਮ ਹੋਵੇ, ਜੋ ਮੈਂ ਆਪਦੇ ਬਲ 'ਤੇ ਜਿੱਤ ਸਕਾਂ ਅਤੇ ਆਪਦੇ ਬਲ 'ਤੇ ਅੱਗੇ ਪਹੁੰਚ ਸਕਾਂ। ਮੈਂ ਦੋ ਹਜ਼ਾਰ ਸੱਤ ਦੇ ਵਿੱਚ ਯਾਨੀ ਕਿ ਪਾਵਰ ਲਿਫਟਿੰਗ ਸ਼ੁਰੂ ਕਰ ਦਿੱਤੀ ਅਤੇ ਉਹਦੇ ਵਿੱਚ ਫਿਰ ਮੈਂ ਪਹਿਲਾਂ ਹੀ ਆਪਣੇ ਪਹਿਲਾ ਟੂਰਨਾਮੈਂਟ ਪਹਿਲੇ ਟੂਰਨਾਮੈਂਟ ਦੇ ਵਿੱਚ ਹੀ ਮੈਂ ਨੈਸ਼ਨਲ 'ਚ ਗੋਲਡ ਮੈਡਲ ਜਿੱਤਿਆ ਜੀ। ਉੱਥੋਂ ਮੇਰੀ ਸਟਾਰਟਿੰਗ ਹੋਈ। ਬੋਡੀ ਬਿਲਡਿੰਗ ਵੀ ਕਰਦਾ ਸੀਗਾ, ਉਹਦੇ ਵਿੱਚ ਵੀ ਨਿਰਾਸ਼ਾ ਬਾਹਲੀ ਹੁੰਦੀ ਸੀ, ਕਿਉਂਕਿ ਉਹਦੇ ਵਿੱਚ ਨਾ ਪੱਖਪਾਤ ਬਾਹਲਾ ਜ਼ਿਆਦਾ ਸੀਗਾ ਵੀ ਹੈਂਡੀਕੈਪਾਂ ਨੂੰ ਅੱਡ ਹੀ ਖੜ੍ਹਾ ਦੇਣਾ, ਉਹਨਾਂ ਨੂੰ ਅੱਡ ਹੀ ਕਰ ਦੇਣਾ ਗਾ। ਉਹ ਬਾਹਲਾ ਜ਼ਿਆਦਾ ਸ਼ੁਰੂ ਸ਼ੁਰੂਆਤੀ ਦੌਰ ਬਾਹਲਾ ਨਿਰਾਸ਼ਾਜਨਕ ਸੀਗਾ ਵੀ ਆਪਦੇ ਆਪ ਨੂੰ ਮਹਿਸੂਸ ਹੁੰਦਾ ਸੀਗਾ। ਹਿੰਮਤ ਇੰਨੀ ਜ਼ਿਆਦਾ ਸੀ, ਹੌਸਲਾ ਇੰਨਾ ਜ਼ਿਆਦਾ ਸੀਗਾ ਵੀ ਵੀ ਆਪਦੇ ਆਪ ਨੂੰ ਅਪੰਗ ਨਹੀਂ ਸਮਝਣਾ, ਵੀ ਸਭ ਕੁਛ ਹੈਗਾ ਗਾ ਅਤੇ ਕਰਨਾ ਹੀ ਹੈ ਕੁਛ ਨਾ ਕੁਛ ਵੱਖਰਾ ਕਰਨਾ ਹੀ ਕਰਨ ਦਾ ਜਨੂੰਨ ਸੀਗਾ ਜੀ। ਤਾਂ ਕਰਕੇ ਫਿਰ ਮੈਂ ਉਸ ਤੋਂ ਬਾਅਦ ਪਾਵਰ ਲਿਫਟਿੰਗ ਸ਼ੁਰੂ ਕਰੀ। ਪਹਿਲਾ ਜਿਹੜਾ ਮੇਰਾ ਇੰਟਰਨੈਸ਼ਨਲ ਸਫ਼ਰ ਸੀਗਾ ਉਹ ਬਹੁਤ ਮਾੜਾ ਸੀਗਾ ਜੀ। ਮੈਂ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਆਪਣਾ, ਮੇਰੇ ਕੋਲੇ ਮਤਲਬ ਕਿ ਬਾਈਕ ਸੀਗੀ ਆਪਣੀ, ਮੈਂ ਕਿਸ਼ਤਾਂ 'ਤੇ ਲਈ ਸੀਗੀ, ਉਹ ਵੇਚ ਕੇ ਅਤੇ ਕੁਛ ਮਾਤਾ ਦੇ ਗਹਿਣੇ ਵੇਚ ਕੇ ਜੀ ਮੈਂ ਪਹਿਲਾ ਟੂਰਨਾਮੈਂਟ ਡੇਢ ਲੱਖ ਰੁਪਏ ਖਰਚਾ ਆਇਆ ਸੀ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ, ਵਰਲਡ ਚੈਂਪੀਅਨਸ਼ਿਪ ਸੀਗੀ ਮਲੇਸ਼ੀਆ ਦੇ ਵਿੱਚ ਹੀ। ਜਿੰਨਾ ਚਿਰ ਮੇਰਾ ਬੈਕਅਪ ਵਧੀਆ ਨਹੀਂ ਹੁੰਦਾ, ਗੌਰਮੈਂਟ ਮੇਰੇ ਮੈਡਲਾਂ ਦੀ ਮੈਨੂੰ ਨਹੀਂ ਦਿੰਦੀ ਜਿੰਨਾ ਸਹੂਲਤ, ਉਨਾ ਚਿਰ ਪਲੇਅਰ ਪਿੱਛੇ ਹਟੀ ਜਾਂਦੇ ਜੀ। ਤਿਆਰੀ ਤਾਂ ਬਹੁਤ ਮੁੰਡਿਆਂ ਦੇ ਸੌ ਡੇਢ ਸੌ ਤੋਂ ਲਗਭਗ ਮੁੰਡਿਆਂ ਨੂੰ ਮੈਂ ਟ੍ਰੇਨਿੰਗ ਦੇ ਚੁੱਕਿਆ ਜੀ ਇਹ ਤੋਂ ਪਹਿਲਾਂ, ਅਤੇ ਹੋਰ ਵੀ ਹੁਣ ਕਰ ਰਹੇ ਆ, ਪਰ ਮੈਨੂੰ ਕੋਈ ਸਪੋਰਟ ਨਾ ਮਿਲਣ ਕਰਕੇ ਉਹ ਵਿਚਾਰੇ ਪਿੱਛੇ ਹਟ ਰਹੇ।
ਪੰਜਾਬ ਦੀ ਗੱਲਬਾਤ ਕੀਤੀ ਜਾਵੇ, ਪੰਜਾਬ ਨੇ ਦੇਸ਼ ਨੂੰ ਅਜਿਹੇ ਕਈ ਨੌਜਵਾਨ ਦਿੱਤੇ ਨੇ ਜਿਨ੍ਹਾਂ ਨੇ ਦੇਸ਼ ਦਾ ਨਾਂ ਦੁਨੀਆ ਵਿੱਚ ਰੋਸ਼ਨ ਕੀਤਾ ਹੈ। ਪਰ ਜੇਕਰ ਆਪਾਂ ਗੱਲਬਾਤ ਕੀਤੀ ਜਾਵੇ ਕੁਝ ਅਜਿਹੇ ਪਲੇਅਰਾਂ ਦੀ ਜੋ ਕਿਤੇ ਨਾ ਕਿਤੇ ਅਣਦੇਖੀ ਦਾ ਸ਼ਿਕਾਰ ਹੋਏ ਅਤੇ ਅੱਜ ਰੋਜ਼ੀ ਰੋਟੀ ਜਿਹੜੀ ਹੈਗੀ ਹੈ ਉਹ ਬੜੀ ਮੁਸ਼ਕਿਲ ਨਾਲ ਚਲਾ ਰਹੇ ਨੇ। ਅਸੀਂ ਇਸ ਵਕਤ ਫਰੀਦਕੋਟ ਦੇ ਜੈਤੋ ਵਿੱਚ ਮੌਜੂਦ ਹਾਂ। ਸਾਡੇ ਨਾਲ ਕੁਲਦੀਪ ਸਿੰਘ ਜੀ ਮੌਜੂਦ ਨੇ। ਤਸਵੀਰ ਤੁਸੀਂ ਵੇਖ ਸਕਦੇ ਹੋ, ਬੇਹੱਦ ਖੂਬਸੂਰਤ ਨੌਜਵਾਨ ਐਥਲੀਟ ਨੇ ਅਤੇ ਪਾਵਰ ਲਿਫਟਿੰਗ ਕਰਦੇ ਨੇ। ਸ਼ੁਰੂਆਤ ਦੀ ਗੱਲ ਕੀਤੀ ਜਾਵੇ ਇਹਨਾਂ ਦੀ ਤਾਂ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਲਗਾਤਾਰ ਕਾਫੀ ਮੈਡਲ ਜਿਹੜੇ ਨੇ ਜਿੱਤ ਚੁੱਕੇ ਨੇ। ਕਰੀਬ ਦਰਜਨਾਂ ਦੀ ਗਿਣਤੀ ਹੈਗੀ ਹੈ, ਵੱਡਾ ਢੇਰ ਹੈ ਮੈਡਲਾਂ ਦਾ ਜੋ ਇਹਨਾਂ ਦੀ ਝੋਲੀ ਵਿੱਚ ਪਿਆ ਹੈ। ਇਸ ਵਕਤ ਸਾਡੇ ਨਾਲ ਮੌਜੂਦ ਨੇ ਕੁਲਦੀਪ ਜੀ। ਸਭ ਤੋਂ ਪਹਿਲੇ Dainik Savera ਤੇ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਅ, ਕੁਲਦੀਪ ਜੀ, ਸਭ ਤੋਂ ਪਹਿਲੇ ਜਾਣਨਾ ਚਾਹੁੰਦੇ ਹਾਂ ਗੇਮ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ? ਜਦੋਂ ਗੇਮ ਸ਼ੁਰੂ ਕਰਦੇ ਹੋ ਉਦੋਂ ਮਨ ਵਿੱਚ ਕੀ ਕੁਝ ਸੀਗਾ?
ਹਾਂਜੀ ਸਰ, ਮੈਂ ਸ਼ੁਰੂ ਤੋਂ ਹੀ ਜਦੋਂ ਪੜ੍ਹਦਾ ਸੀਗਾ ਜੀ, ਮੈਂ ਕ੍ਰਿਕਟ ਕ੍ਰਿਕਟ ਖੇਡਣ ਦਾ ਸ਼ੌਕੀਨ ਸੀਗਾ ਜੀ। ਅਤੇ ਕ੍ਰਿਕਟ ਜਦੋਂ ਮੈਂ ਖੇਡਦਾ ਸੀਗਾ ਜੀ, ਉਦੋਂ ਮਤਲਬ ਕਿ ਜਨਰਲ ਪਲੇਅਰਾਂ ਨਾਲ ਖੇਡਦਾ ਸੀਗਾ ਜੀ। ਅਤੇ ਉਹਦੇ ਵਿੱਚ ਕੀ ਹੁੰਦਾ ਸੀਗਾ ਜੀ, ਜਿਵੇਂ ਮੈਂ ਲੋਕਲ ਲੈਵਲ 'ਤੇ, ਜਿਵੇਂ ਘਰ ਹੋਮ ਗਰਾਊਂਡ ਲਾ ਲਓ ਹੈ ਨਾ ਜੀ, ਆਪਣੇ ਘਰ ਕੋਲ ਖੇਡਣਾ ਤਾਂ ਸਾਰਿਆਂ ਨਾਲ ਵਧੀਆ ਖੇਡਣਾ। ਅਤੇ ਜਦੋਂ ਕਿਤੇ ਟੂਰਨਾਮੈਂਟ ਹੋਣਾ, ਟੂਰਨਾਮੈਂਟ ਦੀ ਫੀਸ ਦੇਣ ਦੇ ਬਾਵਜੂਦ ਵੀ ਉਸ ਤੋਂ ਬਾਅਦ ਮੈਨੂੰ ਨਾ ਖਿਡਾਉਣਾ, ਮੇਰੀ ਥਾਂ 'ਤੇ ਫੀਲਡਰ ਖੜ੍ਹਾ ਕਰ ਦੇਣਾ, ਉਹ ਫਿਰ ਮੈਨੂੰ ਨਿਰਾਸ਼ਾ ਬਹੁਤ ਹੁੰਦੀ ਸੀਗੀ ਵੀ ਇਹ ਕੋਈ ਵਧੀਆ ਗੱਲ ਨਹੀਂ ਹੈਗੀ ਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਦੇ ਆਪ ਨੂੰ ਸੋਚਿਆ ਕੋਈ ਇੰਡੀਵਿਜੂਅਲ ਗੇਮ ਜਿਹੜੀ ਇਕੱਲੇ ਦੀ ਗੇਮ ਹੋਵੇ, ਜੋ ਮੈਂ ਆਪਦੇ ਬਲ 'ਤੇ ਜਿੱਤ ਸਕਾਂ ਅਤੇ ਆਪਦੇ ਬਲ 'ਤੇ ਅੱਗੇ ਪਹੁੰਚ ਸਕਾਂ।
ਉਸ ਤੋਂ ਬਾਅਦ ਹੀ ਫਿਰ ਮੈਂ ਹੌਲੀ ਹੌਲੀ ਸਕੂਲ ਦੇ ਵਿੱਚ ਗਰਾਊਂਡ ਦੇ ਵਿੱਚ ਜਾਣਾ ਸ਼ੁਰੂ ਕੀਤਾ ਜੀ। ਉੱਥੇ ਕਬੱਡੀ ਪਲੇਅਰ ਹੁੰਦੇ ਸੀ ਅੰਤਰਰਾਸ਼ਟਰੀ, ਸਾਡੀ ਜੈਤੋ ਦੇ ਕਾਫੀ ਮਸ਼ਹੂਰ ਖਿਡਾਰੀ ਆ, ਮੇਰੇ ਉਸਤਾਦ ਵੀ ਆ ਉਹ, ਸ਼ਵਿੰਦਰ ਭਾਊ ਜੈਤੋ ਅਤੇ ਕੇਵਲ ਭਾਊ ਜੈਤੋ। ਉਹਨਾਂ ਨੂੰ ਦੇਖ ਕੇ ਫਿਰ ਹੋਰ ਹੌਸਲਾ ਹੋਇਆ ਵੀ ਜਿਵੇਂ ਇਹ ਖੇਡ ਕੇ ਆਉਂਦੇ ਸੀ, ਬਾਹਰ ਖੇਡਦੇ ਸੀਗੇ, ਕਾਫੀ ਕੁਝ ਜਿੱਤ ਕੇ ਆਉਂਦੇ ਕੱਪ ਵਗੈਰਾ, ਉਹਨਾਂ ਨੂੰ ਦੇਖ ਕੇ ਫਿਰ ਮੇਰਾ ਵੀ ਹੋਇਆ ਵੀ ਮੈਂ ਵੀ ਕੋਈ ਵ- ਵੱਖਰੀ ਗੇਮ ਕਰ ਲਾਂ। ਫਿਰ ਮੈਂ ਬਾਡੀ ਬਿਲਡਿੰਗ ਸ਼ੁਰੂ ਕੀਤੀ। ਬਾਡੀ ਬਿਲਡਿੰਗ ਦੇ ਵਿੱਚ ਵੀ ਮੈਂ ਜ਼ਿਲ੍ਹਾ ਪੱਧਰ, ਸਟੇਟ ਪੱਧਰ 'ਤੇ ਮੈਡਲ ਜਿੱਤਦਾ ਰਿਹਾ, ਪਰ ਉਹਦੇ ਵਿੱਚ ਵੀ ਨਿਰਾਸ਼ਾ ਹੋਈ ਕਿ ਉਹਦੇ ਵਿੱਚ ਵੀ ਕੋਈ ਸਕੋਪ ਹੈ ਨਹੀਂ ਸੀਗਾ, ਕਿਉਂਕਿ ਉਹ ਓਲੰਪਿਕ ਗੇਮ ਨਹੀਂ ਹੈਗੀ। ਫਿਰ ਮੈਨੂੰ ਹੌਲੀ ਹੌਲੀ ਮੈਂ ਦੋ ਹਜ਼ਾਰ ਸੱਤ ਦੇ ਵਿੱਚ ਯਾਨੀ ਕਿ ਪਾਵਰ ਲਿਫਟਿੰਗ ਸ਼ੁਰੂ ਕਰ ਦਿੱਤੀ ਅਤੇ ਉਹਦੇ ਵਿੱਚ ਫਿਰ ਮੈਂ ਪਹਿਲਾਂ ਹੀ ਆਪਣੇ ਪਹਿਲਾ ਟੂਰਨਾਮੈਂਟ ਪਹਿਲਾ ਟੂਰਨਾਮੈਂਟ ਦੇ ਵਿੱਚ ਹੀ ਮੈਂ ਨੈਸ਼ਨਲ 'ਚ ਗੋਲਡ ਮੈਡਲ ਜਿੱਤਿਆ ਜੀ। ਉੱਥੋਂ ਮੇਰੀ ਸਟਾਰਟਿੰਗ ਹੋਈ ਗੇਮ ਦੇ ਵਿੱਚ।
ਅ, ਜਦੋਂ ਦੂਜੀ ਗੇਮ ਖੇਡਦੇ ਸੀਗੇ, ਕਿਤੇ ਕਿਤੇ ਬੈਡ ਫੀਲ ਹੁੰਦਾ ਸੀਗਾ ਉਦੋਂ ਵੀ, ਸੋਚਦੇ ਸੀ ਵੀ ਸਰੀਰਕ ਤੌਰ ਤੇ ਪੂਰਾ ਨਹੀਂ ਹੈ, ਫਿਰ ਉਸੇ ਚੀਜ਼ ਨੂੰ ਆਪਣੀ ਕਮਜ਼ੋਰੀ ਨੂੰ ਆਪਣੀ ਹਿੰਮਤ ਬਣਾਉਣਾ ਕਿਵੇਂ ਰਿਹਾ?
ਹਾਂਜੀ, ਉਦੋਂ ਮਹਿਸੂਸ ਹੁੰਦਾ ਸੀ ਨਾ, ਤਾਂ ਕਰਕੇ ਫਿਰ ਮੈਨੂੰ ਗੇਮ ਛੱਡਣੀ ਪਈ, ਕ੍ਰਿਕਟ ਵਗੈਰਾ ਛੱਡਤੀ। ਫਿਰ ਮੈਂ ਬਾਡੀ ਬਿਲਡਿੰਗ ਵੀ ਕਰਦਾ ਸੀਗਾ, ਉਹਦੇ ਵਿੱਚ ਵੀ ਨਿਰਾਸ਼ਾ ਬਾਹਲੀ ਹੁੰਦੀ ਸੀ, ਕਿਉਂਕਿ ਉਹਦੇ ਵਿੱਚ ਨਾ ਪੱਖਪਾਤ ਬਾਹਲਾ ਜ਼ਿਆਦਾ ਸੀਗਾ ਵੀ ਹੈਂਡੀਕੈਪਾਂ ਨੂੰ ਅੱਡ ਹੀ ਖੜ੍ਹਾ ਦੇਣਾ, ਉਹਨਾਂ ਨੂੰ ਅੱਡ ਹੀ ਕਰ ਦੇਣਾ ਗਾ। ਉਹ ਬਾਹਲਾ ਜ਼ਿਆਦਾ ਸ਼ੁਰੂ ਸ਼ੁਰੂਆਤੀ ਦੌਰ ਬਾਹਲਾ ਨਿਰਾਸ਼ਾਜਨਕ ਸੀਗਾ ਵੀ ਆਪਦੇ ਆਪ ਨੂੰ ਮਹਿਸੂਸ ਹੁੰਦਾ ਸੀਗਾ, ਪਰ ਹਿੰਮਤ ਇੰਨੀ ਜ਼ਿਆਦਾ ਸੀ, ਹੌਸਲਾ ਇੰਨਾ ਜ਼ਿਆਦਾ ਸੀਗਾ ਵੀ ਵੀ ਆਪਦੇ ਆਪ ਨੂੰ ਅਪੰਗ ਨਹੀਂ ਸਮਝਣਾ, ਵੀ ਸਭ ਕੁਛ ਹੈਗਾ ਗਾ ਅਤੇ ਕਰਨਾ ਹੀ ਹੈ ਕੁਛ ਨਾ ਕੁਛ ਵੱਖਰਾ ਕਰਨਾ ਹੀ ਕਰਨ ਦਾ ਜਨੂੰਨ ਸੀਗਾ ਜੀ। ਤਾਂ ਕਰਕੇ ਫਿਰ ਮੈਂ ਉਸ ਤੋਂ ਪਾਵਰ ਲਿਫਟਿੰਗ ਸ਼ੁਰੂ ਕਰ ਹੀ ਦਿੱਤੀ ਸੀ।
ਹੁਣ ਜਿਸ ਤਰੀਕੇ ਨਾਲ ਮੋਬਾਈਲ ਰਿਪੇਅਰਿੰਗ ਦਾ ਕੰਮ ਤੁਸੀਂ ਕਰਦੇ ਹੋ, ਘਰ ਦੇ ਹਾਲਾਤ ਵੀ ਅਸੀਂ ਵੇਖੇ ਆ, ਤਾਂ ਗੁਜ਼ਾਰਾ ਚੱਲ ਜਾਂਦਾ ਉਸ ਚੀਜ਼ ਨਾਲ?
ਗੁਜ਼ਾਰਾ ਇਹ ਬਸ ਪੂਰਾ ਪੂਰਾ ਹੀ ਚੱਲਦਾ ਜੀ, ਅਤੇ ਤੁਹਾਨੂੰ ਹੀ ਪਤਾ ਹੀ ਅੱਜ ਕੱਲ੍ਹ ਹਰੇਕ ਕੰਮ 'ਚ ਕੰਪੀਟੀਸ਼ਨ ਬਹੁਤ ਹੈ। ਜੈਤੋ ਛੋਟੀ ਜਿਹੀ ਮੰਡੀ ਹੈ ਅਤੇ ਉਹਦੇ ਵਿੱਚ।
ਮੈਂ ਇਹ ਗੱਲ ਇਸ ਲਈ ਪੁੱਛ ਰਿਹਾ ਕਿਉਂਕਿ ਡਾਈਟ ਜਿਹੜੀ ਹੈਗੀ ਉਹ ਸਪੋਰਟਸਮੈਨ ਤੇ ਬਹੁਤ ਅਹਿਮੀਅਤ ਰੱਖਦੀ ਹੈ। ਡਾਈਟ ਪ੍ਰੋਪਰ ਰੱਖਣਾ, ਦੂਜੇ ਪਾਸੇ ਘਰ ਦੀ ਜ਼ਿੰਮੇਵਾਰੀਆਂ, ਇਹ ਸਭ ਕੁਝ ਕਿਵੇਂ ਮੇਨਟੇਨ ਕਰਦੇ
ਬਸ ਇਹ ਉਹੀ ਜਿਵੇਂ ਕਿ ਹੁਣ ਦੱਸੀ ਜਾਂਦਾ ਜੀ, ਮੈਂ ਆਪਣੀ ਡਾਈਟ ਤਾਂ ਪੂਰੀ ਤਰ੍ਹਾਂ ਮੇਨਟੇਨ ਨਹੀਂ ਕਰ ਸਕਦਾ, ਪਰ ਮੈਂ ਜਿਵੇਂ ਕਿ ਸਸਤੀਆਂ ਚੀਜ਼ਾਂ ਵੀ ਹੁੰਦੀਆਂ ਜਿਨ੍ਹਾਂ ਵਿੱਚ ਆਪਾਂ ਆਪਣੀ ਡਾਈਟ ਮੇਨਟੇਨ ਕਰ ਸਕਦੇ, ਜਿਵੇਂ ਕਾਲੇ ਛੋਲੇ ਵਗੈਰਾ ਹੋ ਗਏ, ਉਹ ਚੀਜ਼ਾਂ ਨਾਲ ਮੇਨਟੇਨ ਕਰ ਰਿਹਾ ਆਪਦੇ ਆਪ ਨੂੰ ਅਤੇ ਆਪਣੇ ਪਰਿਵਾਰ ਦਾ ਬਸ ਗੁਜ਼ਾਰਾ ਗੁਜ਼ਾਰਾ ਹੋ ਰਿਹਾ ਜੀ, ਸੌ ਸੌ ਚੱਲ ਰਿਹਾ ਜੀ। ਕੋਈ ਇੰਨਾ ਵਧੀਆ ਨਹੀਂ ਹੈਗਾ ਵੀ ਮੈਂ ਆਪਦੀ ਡਾਈਟ ਨੂੰ ਪੂਰੀ ਤਰ੍ਹਾਂ ਫੋਲੋ ਕਰ ਸਕਦਾ ਹਾਂ, ਪੂਰੀ ਫੁੱਲ ਤਰ੍ਹਾਂ ਮੈਂ ਪ੍ਰੈਕਟਿਸ ਨੂੰ ਟਾਈਮ ਦੇ ਸਕਦਾ ਹੋਵਾਂ ਅਤੇ ਪੂਰੀ ਰੈਸਟ ਕਰ ਸਕਦਾ ਹਾਂ, ਪਰ ਉਹ ਚੀਜ਼ ਨਹੀਂ ਹੈਗੀ। ਪਰ ਫਿਰ ਵੀ ਜਜ਼ਬਾ ਜਨੂੰਨ ਹੋਣ ਦੇ ਬਾਵਜੂਦ ਵੀ ਮੈਂ ਜਿੰਨਾ ਹੋ ਸਕਦਾ ਮੈਂ ਕਰ ਕਰ ਰਿਹਾ ਜੀ।
ਹੋ? ਨੈਸ਼ਨਲ ਵਿੱਚੋਂ ਸੱਤ ਸੱਤ ਅੱਠ ਅੱਠ ਗੋਲਡ ਤੁਹਾਡੇ ਹੈਗੇ ਆ, ਇੰਟਰਨੈਸ਼ਨਲ ਦਾ ਸਫ਼ਰ ਕਿਹੋ ਜਿਹਾ ਰਿਹਾ? ਉੱਥੇ ਕਿੱਥੇ ਕਿੱਥੇ ਤੁਸੀਂ ਜਾ ਚੁੱਕੇ ਹੋ?
ਹਾਂਜੀ, ਮੈਂ ਸਭ ਤੋਂ ਪਹਿਲਾਂ ਜਿਹੜਾ ਮੇਰਾ ਇੰਟਰਨੈਸ਼ਨਲ ਸਫ਼ਰ ਸੀਗਾ ਉਹ ਬਹੁਤ ਮਾੜਾ ਸੀਗਾ ਜੀ। ਮੈਂ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਆਪਣਾ ਮੇਰੇ ਕੋਲੇ ਮਤਲਬ ਕਿ ਬਾਈਕ ਸੀਗੀ ਆਪਣੀ, ਮੈਂ ਕਿਸ਼ਤਾਂ 'ਤੇ ਲਈ ਸੀਗੀ, ਉਹ ਵੇਚ ਕੇ ਅਤੇ ਕੁਛ ਮਾਤਾ ਦੇ ਗਹਿਣੇ ਵੇਚ ਕੇ ਜੀ ਮੈਂ ਪਹਿਲਾ ਟੂਰਨਾਮੈਂਟ ਡੇਢ ਲੱਖ ਰੁਪਏ ਖਰਚਾ ਆਇਆ ਸੀ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ, ਵਰਲਡ ਚੈਂਪੀਅਨਸ਼ਿਪ ਸੀਗੀ ਮਲੇਸ਼ੀਆ ਦੇ ਵਿੱਚ ਜੀ। ਉੱਥੇ ਮੈਂ ਗਿਆ ਸੀਗਾ ਜੀ ਅਤੇ ਉੱਥੇ ਕੀ ਹੋਇਆ ਮੇਰੇ ਨਾਲ, ਜਿਹੜੀ ਮੇਰੀ ਆਰਮ ਦੀ ਨਾ ਪ੍ਰੋਬਲਮ ਸੀਗੀ, ਉਹ ਪੂਰੀ ਓਪਨ ਨਹੀਂ ਹੁੰਦੀ ਸੀਗੀ ਅਤੇ ਉਹਨਾਂ ਨੇ ਮੈਨੂੰ ਉੱਥੇ ਡਿਸਕੁਆਲੀਫਾਈ ਕਰ ਦਿੱਤਾ ਸੀਗਾ ਜੀ। ਜਦੋਂ ਡਿਸਕੁਆਲੀਫਾਈ ਹੋਇਆ, ਫਿਰ ਜਦੋਂ ਮੈਂ ਇੱਥੇ ਆਇਆ ਪੰਜਾਬ ਦੇ ਵਿੱਚ, ਉਹ ਕਹਿੰਦੇ ਓਪਰੇਟ ਹੋਊਗਾ, ਪਰ ਉਸ ਤੋਂ ਬਾਅਦ ਕੋਈ ਸਾਨੂੰ ਉਮੀਦ ਨਹੀਂ ਵੀ ਤੂੰ ਦੁਬਾਰਾ ਵੇਟ ਟ੍ਰੇਨਿੰਗ ਕਰ ਸਕਦਾ ਕਿ ਨਹੀਂ ਕਰ ਸਕਦਾ।
ਅਤੇ ਉਹ ਤਾਂ ਮੇਰਾ ਸਭ ਡੇਢ ਲੱਖ ਰੁਪਈਆ ਗ- ਖਰਾਬ ਹੋਏ ਹੋਇਆ। ਉਸ ਤੋਂ ਬਾਅਦ ਫਿਰ ਮੈਂ ਦਿੱਲੀ ਗਿਆ, ਉੱਥੇ ਕਹਿੰਦੇ ਵੀ ਸੱਠ ਤੋਂ ਸੱਤਰ ਹਜ਼ਾਰ ਰੁਪਈਆ ਫੇਰ ਖਰਚਾ ਆਊਗਾ। ਉਸ ਤੋਂ ਬਾਅਦ ਫੇਰ ਮਾਤਾ ਦੇ ਥੋੜ੍ਹੇ ਗਹਿਣੇ ਜਿੰਨੇ ਵੀ ਬਚੇ ਸੀਗੇ ਜੀ, ਉਹ ਵੇਚ ਕੇ ਫਿਰ ਮੈਂ ਆਪਰੇਟ ਕਰਾਇਆ ਜੀ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ, ਯਾਨੀ ਕਿ ਪਹਿਲਾ ਇੰਟਰਨੈਸ਼ਨਲ ਜਿਹੜਾ ਮੈਂ ਦੱਸ ਰਿਹਾ ਜੀ। ਉਸ ਤੋਂ ਬਾਅਦ ਫਿਰ ਮੈਨੂੰ ਤਿੰਨ ਸਾਲ, ਮਤਲਬ ਕਿ ਸਾਲ ਦਾ ਤਾਂ ਉਹ ਰੈਸਟ ਸੀਗੀ, ਡਾਕਟਰ ਨੇ ਕਿਹਾ ਜੀ ਵੇਟ ਟੱਚ ਨਹੀਂ ਕਰਨਾ ਗਾ। ਉਸ ਤੋਂ ਬਾਅਦ ਮੈਨੂੰ ਫਿਰ ਦੋ ਸਾਲ ਦੁਬਾਰਾ ਲੱਗ ਗਏ, ਫਿਰ ਸੋਲਾਂ ਦੇ ਵਿੱਚ ਫਿਰ ਮੈਂ ਗੋਲਡ ਮੈਡਲ ਜਿੱਤ ਕੇ ਵਾਪਸੀ ਕੀਤੀ ਸੀਗੀ। ਮਤਲਬ ਕਿ ਪਹਿਲਾ ਇੰਟਰਨੈਸ਼ਨਲ ਮੇਰਾ ਮਤਲਬ ਸਫ਼ਰ ਬਹੁਤ ਮਾੜਾ ਰਿਹਾ ਸੀ।
ਅ, ਜਿਸ ਤਰੀਕੇ ਨਾਲ ਲੱਗ ਰਿਹਾ ਹੌਸਲੇ ਬੜੇ ਬੁਲੰਦ ਨੇ ਬੜੇ, ਕਿਉਂਕਿ ਜਿਸ ਤਰੀਕੇ ਨਾਲ ਕੰਡੀਸ਼ਨ ਤੁਸੀਂ ਉੱਠੇ ਹੋ, ਮਾਤਾ ਦੇ ਗਹਿਣੇ ਤੱਕ ਵੇਚ ਦਿੱਤੇ, ਘਰਦਿਆਂ ਨੂੰ ਸੀਗਾ ਵੀ ਕਿਹੜੇ ਕੰਮ 'ਚ ਲੱਗਿਆ ਹੈ, ਕੁਝ ਹੋਰ ਕੰਮ ਕਰੇ, ਜਾਂ ਸਾਥ ਦਿੰਦੇ ਸੀ ਘਰਦੇ?
ਘਰ ਦੇ ਵੀ ਜਿੰਨੇ ਜੋਗੇ ਸੀਗੇ ਵਿਚਾਰੇ, ਫਾਦਰ ਸਾਹਿਬ ਤਾਂ ਲੇਬਰ ਦਾ ਕੰਮ ਹੀ ਕਰਦੇ ਸੀਗੇ ਜੀ, ਉਹਨਾਂ ਦੀ ਸਿਹਤ ਨਹੀਂ ਠੀਕ ਰਹਿੰਦੀ, ਹੁਣ ਦਸ ਬਾਰਾਂ ਸਾਲ ਹੋ ਗਏ ਜੀ, ਮੇਰੇ ਉੱਪਰ ਹੀ ਆ ਸਾਰਾ ਬੋਝ ਫੈਮਿਲੀ ਦਾ। ਅਤੇ ਅਸੀਂ ਮੇਰੀ ਫੈਮਿਲੀ 'ਚ ਮੇਰੇ ਦੋ ਬੱਚੇ ਜੀ, ਫਾਦਰ ਸਾਹਿਬ ਨਾਲ ਆ ਜੀ, ਅਤੇ ਇੱਕ ਮੇਰੀ ਸਿਸਟਰ ਆ, ਮੈਰਿਡ ਆ, ਅਤੇ ਉਹਨਾਂ ਦੇ ਵੀ ਹਸਬੈਂਡ ਦੀ ਯਾਨੀ ਕਿ ਛੋਟੇ ਛੋਟੇ ਬੱਚੇ ਸੀਗੇ, ਉਹਨਾਂ ਦੀ ਡੈਥ ਹੋ ਗਈ ਸੀਗੀ, ਉਹ ਵੀ ਕਿਰਾਏ 'ਤੇ ਰਹਿੰਦੀ ਹੈ ਜੀ, ਅਤੇ ਉਹਨਾਂ ਦਾ ਵੀ ਮੈਨੂੰ ਦੇਖਣਾ ਪੈਂਦਾ ਜੀ ਕੁਛ ਆਪਦੀ ਫੈਮਿਲੀ ਦਾ। ਤਾਂ ਕਰਕੇ ਘਰ ਦੇ ਪਹਿਲਾਂ ਕਹਿੰਦੇ ਵੀ ਹੁੰਦੇ ਵੀ ਚੱਲ ਤੂੰ ਕੰਮ 'ਚ ਹੀ ਧਿਆਨ ਦੇ ਲਾ, ਅਤੇ ਪਰ ਮੈਨੂੰ ਉਮੀਦ ਹੁੰਦੀ ਸੀ ਕਿਤੇ ਨਾ ਕਿਤੇ ਵੀ ਸਰਕਾਰ ਕੁਛ ਨਾ ਕੁਛ ਜ਼ਰੂਰ ਕਰੂਗੀ, ਵੀ ਨੈਸ਼ਨਲ ਮੈਡਲ ਲੈ ਕੇ ਆਉਂਦੇ ਆ ਪਲੇਅਰਾਂ ਨੂੰ ਨੌਕਰੀ ਮਿਲਦੀ ਆ, ਪਰ ਪੈਰਾ ਖਿਡਾਰੀਆਂ ਨਾਲ ਮਤਲਬ ਕਿ ਪੰਜਾਬ ਦੇ ਵਿੱਚ ਨੌਕਰੀ ਦਾ ਕੋਈ ਸਿਸਟਮ ਨਹੀਂ ਬਣਿਆ ਜੀ। ਅਤੇ ਘਰਦੇ ਤਾਂ ਵਿਚਾਰੇ ਜਿੰਨੇ ਜੋਗੇ ਸੀਗੇ ਕਰਦੇ ਹੀ ਸੀਗੇ।
ਹੁਣ ਜਿਸ ਤਰੀਕੇ ਨਾਲ ਸਰਕਾਰ ਕਿਤੇ ਨਾ ਕਿਤੇ ਪਲੇਅਰਾਂ ਦੀ ਬਾਂਹ ਫੜ ਰਹੀ ਹੈ, ਜਿਸ ਤਰੀਕੇ ਅਸੀਂ ਪਹਿਲੇ ਖਬਰ ਦਿਖਾਈ ਸੀ ਅਸੀਂ, ਉਸ ਵੀ ਸਰਕਾਰ ਨੇ ਬਾਜੂ ਫੜੀ ਉਸ ਪਲੇਅਰ ਦੀ। ਅ, ਪਰਮਜੀਤ ਪੰਮਾ ਸੀਗਾ, ਫਰੀਦਕੋਟ ਦਾ ਰਹਿਣ ਵਾਲਾ ਹਾਕੀ ਪਲੇਅਰ ਸੀਗਾ, ਜੋ ਕਿ ਅ, ਗੋਦਾਮ ਵਿੱਚ ਕੰਮ ਕਰ ਰਿਹਾ ਸੀਗਾ। ਹੁਣ ਲੱਗ ਰਿਹਾ ਸਰਕਾਰ ਤੱਕ ਉਮੀਦ ਕੀਤੀ ਜਾ ਰਹੀ ਹੈ ਵੀ ਕੋਈ ਬਾਂਹ ਫੜੇਗੀ ਸਰਕਾਰ?
ਮੈਂ ਨਾ ਜੀ ਦੋ ਹਜ਼ਾਰ ਉੱਨੀ ਦੇ ਵਿੱਚ ਮਤਲਬ ਕਿ ਗੇਮ ਛੱਡਤੀ ਸੀ, ਵਰਲਡ 'ਚੋਂ ਮੈਡਲ ਜਿੱਤ ਕੇ ਅਤੇ ਨੈਸ਼ਨਲ ਦੇ ਗਿਆਰਾਂ ਆਹ ਦਸ ਮੈਡਲ ਕੰਪਲੀਟ ਕਰਕੇ ਗੇਮ ਛੱਡਤੀ ਸੀ ਲਗਭਗ ਹੀ। ਅਤੇ ਮੈਨੂੰ ਲੱਗਿਆ ਵੀ ਚਲੋ ਉਹ ਤੋਂ ਬਾਅਦ ਜਦੋਂ ਹੁਣ ਮੈਂ ਨਵੀਂ ਪਾਰਟੀ ਆਮ ਆਦਮੀ ਪਾਰਟੀ ਸਰਕਾਰ, ਥੋੜ੍ਹੀ ਉਮੀਦ ਜਾਗੀ, ਕਿਉਂਕਿ ਇਹਨਾਂ ਨੇ ਕੁਛ ਕਿਹਾ ਵੀ ਸੀ ਕੁਛ, ਜਿਵੇਂ ਹੁਣ ਐਮ ਐਲ ਏ ਸਾਹਿਬ ਅਮੋਲਕ ਸਾਹਿਬ ਮਿਲੇ ਹੈ ਨਾ, ਉਮੀਦ ਜਾਗੀ ਸੀ ਜਦੋਂ ਸਰਕਾਰ ਆਈ ਆ। ਅਤੇ ਉਸ ਤੋਂ ਬਾਅਦ ਹੁਣ ਮੈਂ ਦੁਬਾਰਾ ਗੇਮ ਸ਼ੁਰੂ ਕੀਤੀ ਹੈ, ਮੈਨੂੰ ਉਮੀਦ ਆ ਵੀ ਸ਼ਾਇਦ ਮੇਰਾ ਹੱਥ ਫੜਨਗੇ ਜੀ। ਹਾਂਜੀ।
ਅ, ਕਿਸ ਤਰੀਕੇ ਦੀ ਜੋਬ ਤੁਹਾਨੂੰ ਮਿਲ ਸਕਦੀ ਹੈ? ਕੋਚ ਦੀ ਜੋਬ ਮਿਲ ਸਕਦੀ ਹੈ ਜਾਂ ਕੁਝ ਹੋਰ ਮਿਲ ਸਕਦਾ ਹੈ?
ਜੋਬ ਜੀ, ਜਿਵੇਂ ਸਾਡੇ ਸੀਨੀਅਰ ਖਿਡਾਰੀ ਆ ਜੀ, ਮੇਰੇ ਕੋਚ ਵੀ ਨੇ ਜੀ, ਅਰ ਅਰਜਿੰਦਰ ਸਿੰਘ ਰਹੇਲੂ ਜੀ, ਅਰਜਨਾ ਅਵਾਰਡੀ ਨੇ, ਉਹ ਪੰਜਾਬ ਸਪੋਰਟਸ ਡਿਪਾਰਟਮੈਂਟ 'ਚ ਐਜ ਏ ਕੋਚ ਜੋਬ ਪਹਿਲਾਂ ਕਰਦੇ ਰਹੇ ਜੀ। ਜਦੋਂ ਅਕਾਲੀ ਸਰਕਾਰ ਸੀਗੀ ਉਦੋਂ ਉਹਨਾਂ ਨੂੰ ਨੌਕਰੀ ਮਿਲੀ ਸੀਗੀ। ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਸੱਤ ਤੋਂ ਅੱਠ ਸਾਲ ਲਗਾਤਾਰ ਪੰਜਾਬ ਗੌਰਮੈਂਟ ਦੀ ਜੋਬ ਕੀਤੀ ਆ। ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਸੈਂਟਰ ਗੌਰਮੈਂਟ ਨੇ ਆਫਰ ਕਰਤੀ, ਕਿਉਂਕਿ ਉਹਨਾਂ ਕੋਲ ਓਲੰਪਿਕ ਮੈਡਲ ਸੀਗਾ ਅਤੇ ਕਾਮਨਵੈਲਥ ਮੈਡਲ ਸੀਗਾ, ਅਤੇ ਸੈਂਟਰ ਗੌਰਮੈਂਟ ਵੱਲੋਂ ਜੋਬ ਮਿਲ ਗਈ ਸੀਗੀ। ਅਤੇ ਉਸੇ ਤਰ੍ਹਾਂ ਵੀ ਮੈਨੂੰ ਵੀ ਆਰਾਮ ਨਾਲ ਕੋਚ ਲਾ ਹੀ ਸਕਦੇ ਜੀ, ਕੋਈ ਵੱਡੀ ਗੱਲ ਨਹੀਂ। ਪੂਰੇ ਜ਼ਿਲ੍ਹੇ ਦੇ ਵਿੱਚ ਮੈਂ ਇਕੱਲਾ ਪੈਰਾ ਖਿਡਾਰੀ ਹਾਂ ਜਿਹਨੇ ਜਿਹਦੇ ਕੋਲ ਮੇਰੇ ਕੋਲ ਇੰਨੇ ਮੈਡਲ ਆ ਜੀ, ਅਤੇ ਪੂਰਾ ਜ਼ਿਲ੍ਹਾ ਬਹੁਤ ਵੱਡਾ ਹੁੰਦਾ, ਕਿਤੇ ਵੀ ਐਡਜਸਟ ਕਰ ਸਕਦੇ।
ਤਾਂ ਦੂਜੇ ਪਾਸੇ ਹੁਣ ਗੱਲ ਕੀਤੀ ਜਾਵੇ ਅ, ਤੁਹਾਡੀ ਬਾਂਹ ਫੜਨ ਦੀ, ਸਰਕਾਰ ਸਟੈਪ ਵੀ ਚੱਕ ਲੈਂਦੀ ਹੈ, ਕਿੰਨੇ ਕੀ ਲੱਗਦਾ ਕਿ ਬਹੁਤ ਸਾਰੇ ਪਲੇਅਰ ਦੇ ਸਕਦੇ ਹੋ ਅ, ਪੰਜਾਬ ਲਈ ਖੇਡਣ ਲਈ, ਪੰਜਾਬ ਦੀ ਚੰਗੀ ਨਰਸਰੀ ਬਣਾ ਸਕਦੇ ਹੋ ਵੀ ਬਹੁਤ ਸਾਰੇ ਪਲੇਅਰ ਨੂੰ ਟ੍ਰੇਨਿੰਗ ਦੇ ਕੇ ਤੁਸੀਂ ਇਸ ਜੋਗਾ ਕਰ ਸਕੋ, ਕਿਉਂਕਿ ਤੁਸੀਂ ਇਸ ਗੇਮ ਨੂੰ ਕਰ ਚੁੱਕੇ ਹੋ, ਤੁਹਾਨੂੰ ਪਤਾ ਕੀ ਬਰੀਕੀਆਂ ਹੁੰਦੀਆਂ?
ਹਾਂਜੀ ਸਰ, ਮੈਂ ਉਹ ਦੱਸਣਾ ਚਾਹੁੰਦਾ ਉਸ ਤੋਂ ਪਹਿਲਾਂ ਇਲਾਵਾ ਮੈਂ ਆਪਦੀ ਗੇਮ ਦੇ ਨਾਲ ਨਾਲ ਮੇਰੇ ਕੋਲੇ ਮਤਲਬ ਕਿ ਕਾਫੀ ਹੈਂਡੀਕੈਪ ਖਿਡਾਰੀ ਆ ਜਿਹੜੇ ਮੇਰੇ ਮੇਰੇ ਕੋਲ ਟ੍ਰੇਨਿੰਗ ਲੈਂਦੇ ਆ, ਔਨਲਾਈਨ ਟ੍ਰੇਨਿੰਗ ਲੈਂਦੇ ਆ, ਲੋਕਲ ਵੀ ਹੈਗੇ ਜੀ ਅਤੇ ਜਨਰਲ ਖਿਡਾਰੀ ਵੀ ਆ ਜਿਹੜੇ ਹੁਣ ਖੇਡਾਂ ਮਤਲਬ ਪੰਜਾਬ ਦੀਆਂ ਵਿੱਚੋਂ ਵੀ ਸੱਤ ਗੋਲਡ ਅਤੇ ਦੋ ਸਿਲਵਰ ਮੈਡਲ ਜਿੱਤੇ, ਮੇਰੇ ਸਟੂਡੈਂਟ ਹੀ ਆ। ਨਰਸਰੀ ਤਾਂ ਬਹੁਤ ਵੱਡੀ ਤਿਆਰ ਹੋ, ਜੇ ਮੈਨੂੰ ਜੋਬ ਮਿਲਦੀ ਆ, ਮੈਨੂੰ ਯਕੀਨ ਆਈ ਵੀ ਇੱਥੇ ਮੇਰੇ ਮਗਰ ਕੁਲਦੀਪ ਸਿੰਘ ਦੇ ਮਗਰ ਦੋ ਢਾਈ ਸੌ ਖਿਡਾਰੀ ਨਾਲ ਦੀ ਨਾਲ ਖੜ੍ਹਾ ਹੋ ਜਾਊਗਾ। ਅਤੇ ਉਹ ਜੋਬ ਨਾ ਮਿਲਣ ਦੇ ਕਰਕੇ ਵੀ ਉਹਨਾਂ ਦੇ ਵਿੱਚੋਂ ਪਲੇਅਰ ਹੌਲੀ ਹੌਲੀ ਪਿੱਛੇ ਹੋ ਰਹੇ ਜੀ। ਇਹ ਸਾਰਾ ਮਤਲਬ ਕਿ ਜਿੰਨਾ ਚਿਰ ਮੇਰਾ ਬੈਕਅਪ ਵਧੀਆ ਨਹੀਂ ਹੁੰਦਾ, ਗੌਰਮੈਂਟ ਮੇਰੇ ਮੈਡਲਾਂ ਦੀ ਮੈਨੂੰ ਨਹੀਂ ਦਿੰਦੀ ਜਿੰਨਾ ਸਹੂਲਤ, ਉਨਾ ਚਿਰ ਪਲੇਅਰ ਪਿੱਛੇ ਹਟੀ ਜਾਂਦੇ ਜੀ। ਤਿਆਰੀ ਤਾਂ ਬਹੁਤ ਮੁੰਡਿਆਂ ਦੇ ਕਾਫੀ ਸੌ ਡੇਢ ਸੌ ਤੋਂ ਲਗਭਗ ਮੁੰਡਿਆਂ ਨੂੰ ਮੈਂ ਟ੍ਰੇਨਿੰਗ ਦੇ ਚੁੱਕਿਆ ਜੀ ਇਹ ਤੋਂ ਪਹਿਲਾਂ, ਅਤੇ ਹੋਰ ਵੀ ਹੁਣ ਕਰ ਰਹੇ ਆ, ਪਰ ਮੈਨੂੰ ਕੋਈ ਸਪੋਰਟ ਨਾ ਮਿਲਣ ਕਰਕੇ ਉਹ ਵਿਚਾਰੇ ਪਿੱਛੇ ਹਟ ਰਹੇ ਆ ਜੀ।
ਆਖਰੀ ਸਵਾਲ ਹੈ ਜੀ ਮੇਰਾ, ਜਦੋਂ ਕਹਿੰਦੇ ਹੌਸਲਾ ਟੁੱਟਦਾ, ਇਨਸਾਨ ਟੁੱਟ ਜਾਂਦਾ ਉਦੋਂ, ਤੇ ਬਹੁਤ ਸਾਰੇ ਸਪੋਰਟਸਮੈਨ ਇਹੋ ਜਿਹੇ ਨੇ, ਸ- ਅ, ਵੱਡੀ ਗਿਣਤੀ ਹੈਗੀ ਹੈ ਜੋ ਕਿ ਗਲਤ ਰਾਹ ਤੇ ਪੈ ਜਾਂਦੇ ਨੇ ਜਾਂ ਨਸ਼ਿਆਂ ਵੱਲ ਚਲੇ ਜਾਂਦੇ ਨੇ, ਗੈਂਗਸਟਰ ਬਣ ਜਾਂਦੇ ਨੇ, ਮਨ ਵਿੱਚ ਖਿਆਲ ਕਿਤੇ ਨਾ ਕਿਤੇ ਗਲਤ ਵੀ ਆਉਂਦੇ ਨੇ। ਉਸ ਦੌਰਾਨ ਬਹੁਤ ਸਾਰੇ ਪਲੇਅਰ ਤੁਹਾਨੂੰ ਦੇਖ ਵੀ ਰਹੇ ਹੋਣੇ, ਪੰਜਾਬ ਸਰਕਾਰ ਦੇ ਨੁਮਾਇੰਦੇ ਵੀ ਹੋਣੇ, ਸ਼ਾਇਦ ਭਗਵੰਤ ਸਿੰਘ ਮਾਨ ਵੀ ਦੇਖਣ ਤੁਹਾਨੂੰ, ਉਹਨਾਂ ਨੂੰ ਕਿਸ ਤਰੀਕੇ ਦੀ ਅਪੀਲ ਕਰਨਾ ਚਾਹੁੰਦੇ ਹੋ, ਉਸ ਤੇ ਸਪੋਰਟਸਮੈਨਾਂ ਨੂੰ ਕਿਸ ਤਰੀਕੇ ਸੁਨੇਹਾ ਦੇਣਾ ਚਾਹੁੰਦੇ ਹੋ ਜੋ ਹਿੰਮਤ ਤੋੜ ਜਾਂਦੇ ਨੇ?
ਹਾਂਜੀ, ਇਸ ਤਰ੍ਹਾਂ ਹੀ ਆ, ਕਾਫੀ ਪਲੇਅਰ ਨਾਲ ਦੇ ਵੀ ਜਿਹੜੇ ਟੁੱਟ ਚੁੱਕੇ ਆ ਜੀ, ਛੱਡ ਚੁੱਕੇ ਆ ਗੇਮ ਅਤੇ ਨਸ਼ਿਆਂ ਵੱਲ ਵੀ ਹੋ ਗਿਆ, ਕੁਛ ਗਲਤ ਵੀ ਹੋਏ ਵੇ ਆ ਜੀ, ਅਤੇ ਘਰ ਬਾਰ ਆਪਦੇ ਖਰਾਬ ਕਰਕੇ ਬੈਠੇ। ਹੁਣ ਮੈਨੂੰ ਵੀ ਵੀਹ ਸਾਲ ਹੋ ਗਏ ਜੀ, ਮੈਂ ਇਕੱਲੀ ਗੇਮ 'ਤੇ ਹੀ ਆਪਣਾ ਜੋ ਖਰਚਾ ਕਰ ਰਿਹਾ, ਵੱਧ ਤੋਂ ਵੱਧ ਘਰ ਵੱਲ ਵੀ ਲਾ ਸਕਦਾ ਸੀਗਾ, ਪਰ ਗੇਮ 'ਤੇ ਜ਼ਿਆਦਾ ਖਰਚਾ ਹੋਣ ਕਰਕੇ ਫੋਕਸ। ਅਤੇ ਸਰਕਾਰ ਅੱਗੇ ਮੇਰੀ ਭਗਵੰਤ ਮਾਨ ਜੀ ਅੱਗੇ ਇਹੀ ਬੇਨਤੀ ਹੈ ਜੀ ਵੀ ਸਾਡੀਆਂ ਖੇਡ ਪ੍ਰਾਪਤੀਆਂ ਦੇਖ ਕੇ ਸਾਡੇ 'ਤੇ ਮਾਣ ਕਰਕੇ ਨੌਕਰੀ ਦੇਣੀ ਚਾਹੀਦੀ ਹੈ, ਨਾ ਕਿ ਸਾਡੇ 'ਤੇ ਤਰਸ ਕਰਕੇ ਜੀ। ਅਤੇ ਜੋ ਵੀ ਮੇਰੇ ਮਾਨ ਸਾਹਿਬ ਨੇ ਇੱਕ ਗੱਲ ਕਹੀ ਸੀਗੀ ਵੀ ਉਹ ਕਹਿੰਦੇ ਵੀ ਜਿਹੜੇ ਓਲੰਪਿਕ ਮੈਡਲਾਂ ਦੇ ਛੇ ਛੇ ਦਸ ਦਸ ਕਰੋੜ ਰੁਪਈਆ ਕਰੀ ਜਾਓ, ਜੋ ਮੈਡਲ ਕਿਸੇ ਨੇ ਜਿੱਤਣਾ ਨਹੀਂ ਗਾ ਅਤੇ ਉਹ ਛੇ ਕਰੋੜ ਕਿਹਨੂੰ ਦੇਣਾ ਦੇਣਾ ਪੈਣਾ। ਉਹੀ ਗੱਲ ਸਾਡੇ ਨਾਲ ਹੋਈ ਵੀ ਹੈ। ਪੈਰਾ ਓਲੰਪਿਕ ਜਿਹੜੀ ਹੁਣ ਬਣੀ ਆ ਪਾਲਿਸੀ, ਉਹਦੇ ਵਿੱਚ ਵੀ ਓਲੰਪਿਕ ਅਤੇ ਕਾਮਨਵੈਲਥ ਮੈਡਲਿਸਟਾਂ ਨੂੰ ਪੈਸੇ ਦੇ ਰਹੇ ਆ, ਅਤੇ ਹਜੇ ਤੱਕ ਪੰਜਾਬ ਦਾ ਕੋਈ ਕਾਮਨਵੈਲਥ ਏਸ਼ੀਅਨ ਗੇਮਾਂ 'ਤੇ ਕੋਈ ਮੈਡਲ ਆਇਆ ਨਹੀਂ ਗਾ, ਤਾਂ ਕਿ ਉਹ ਇਨਾਮ ਰੱਖਣ ਦਾ ਕੋਈ ਫਾਇਦਾ ਨਹੀਂ ਗਾ ਛੇ ਛੇ ਕਰੋੜ ਰੁਪਈਆ। ਪਹਿਲਾਂ ਲੋ ਲੈਵਲ ਤੋਂ ਉਹਨਾਂ ਨੂੰ ਚੱਕਣਾ ਚਾਹੀਦਾ ਵੀ ਇੰਟਰਨੈਸ਼ਨਲ ਲੈਵਲ, ਨੈਸ਼ਨਲ ਲੈਵਲ 'ਤੇ ਪਲੇਅਰਾਂ ਨੂੰ ਜੇ ਸਪੋਰਟ ਮਿਲੂਗੀ ਤਾਂ ਹੀ ਉਹ ਓਲੰਪਿਕ ਤੱਕ ਪਹੁੰਚਣਗੇ, ਏਸ਼ੀਅਨ ਗੇਮਾਂ ਤੱਕ ਪਹੁੰਚਣਗੇ। ਅਤੇ ਅਪੀਲ ਕਰਦੇ ਵੀ ਇਹ ਚੀਜ਼ਾਂ ਨੂੰ, ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਵੀ ਸਾਡੇ ਜਿਵੇਂ ਇੰਟਰਨੈਸ਼ਨਲ ਲੈਵਲ ਦੇ, ਨੈਸ਼ਨਲ ਲੈਵਲ ਦੇ ਪਲੇਅਰਾਂ ਨੂੰ ਨੌਕਰੀ ਦੇਣ, ਅਤੇ ਅਸੀਂ ਫਿਰ ਉਹ ਉਹਨਾਂ ਦਾ ਇਹ ਵੀ ਸੁਪਨਾ ਜ਼ਰੂਰ ਪੂਰਾ ਕਰਾਂਗੇ ਕਿ ਅਸੀਂ ਓਲੰਪਿਕ ਦੇ ਵਿੱਚ ਵੀ ਮੈਡਲ ਜਿੱਤ ਕੇ ਆਵਾਂਗੇ, ਏਸ਼ੀਅਨ ਗੇਮਾਂ 'ਚ ਵੀ ਜਿੱਤਾਂਗੇ ਅਤੇ ਕਾਮਨਵੈਲਥ 'ਚ ਵੀ ਜਿੱਤਾਂਗੇ।
ਤਾਂ ਕੁਲਦੀਪ ਸਿੰਘ ਸਾਡੇ ਨਾਲ ਮੌਜੂਦ ਸੀਗੇ, ਬੜੀ ਹੀ ਦਰੁਸਤ ਗੱਲਬਾਤ ਇਹਨਾਂ ਨੇ ਕੀਤੀ ਹੈ। ਜਿਸ ਤਰੀਕੇ ਨਾਲ ਨੌਜਵਾਨ ਰਸਤਾ ਭਟਕ ਜਾਂਦੇ ਨੇ ਜਦੋਂ ਉਹਨਾਂ ਦੀ ਹਿੰਮਤ ਟੁੱਟਦੀ ਹੈ, ਤਾਂ ਦੂਜੇ ਪਾਸੇ ਸਰਕਾਰ ਨੂੰ ਵੀ ਇਹਨਾਂ ਨੇ ਅਪੀਲ ਕੀਤੀ ਹੈ ਕਿ ਜੋ ਇਹਨਾਂ ਦੀ ਕੈਟਾਗਰੀ ਹੈਗੀ ਹੈ, ਜਿਸ ਤਰੀਕੇ ਨਾਲ ਵੱਡੀ ਅਮਾਉਂਟ ਉਹਨਾਂ ਨੂੰ ਦਿੱਤੀ ਜਾਂਦੀ ਹੈ, ਤਾਂ ਉਸ ਤੋਂ ਵਧੀਆ ਤਰੀਕੇ ਨਾਲ ਥੱਲੇ ਗਰਾਊਂਡ, ਉਸ ਤਰੀਕੇ ਦਾ ਗਰਾਊਂਡ ਤੇ ਵਰਕ ਹੋਵੇ, ਇਹੋ ਜਿਹੇ ਪਲੇਅਰਾਂ ਤੇ ਮਿਹਨਤ ਕੀਤੀ ਜਾਵੇ ਤਾਂ ਕਿ ਪੰਜਾਬ ਜਿਹੜਾ ਜਿਸ ਨੂੰ ਸ਼ੂਰਵੀਰਾਂ ਦੀ ਧਰਤੀ ਕਿਹਾ ਜਾਂਦਾ ਹੈ, ਉੱਥੋਂ ਹੋਰ ਜ਼ਿਆਦਾ ਪਲੇਅਰ ਜਿਹੜੇ ਨੇ ਪੈਦਾ ਹੋਣ ਅਤੇ ਪੰਜਾਬ ਦਾ, ਆਪਣੇ ਮਾਤਾ ਪਿਤਾ ਦਾ ਅਤੇ ਪੰਜਾਬ ਸਰਕਾਰ ਦਾ ਨਾਮ ਰੋਸ਼ਨ ਕਰ ਸਕਣ। ਫਿਲਹਾਲ ਵੇਖਦੇ ਹਾਂ ਸਰਕਾਰ ਕੁਲਦੀਪ ਸਿੰਘ ਵਰਗੇ ਪਲੇਅਰਾਂ ਦੀ ਕਦੋਂ ਤੱਕ ਬਾਂਹ ਫੜਦੀ ਹੈ। ਜੈਤੋ ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।